ਜਲੰਧਰ ਨਜ਼ਦੀਕ ਜੰਡੂ ਸਿੰਘਾ 'ਚ ਬਜਰੀ ਤੇ ਲੁੱਕ ਨਾਲ ਭਰਿਆ ਇੱਕ ਟਿੱਪਰ ਪਲਟ ਜਾਣ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ, ਜਦਕਿ 7 ਜ਼ਖਮੀ ਹੋ ਗਏ। ਜਾਣਕਾਰੀ ਮੁਤਾਬਕ ਟਿੱਪਰ ਅੱਗੇ ਅਚਾਨਕ ਸਕੂਟਰ ਆ ਗਿਆ, ਜਿਸ ਨੂੰ ਬਚਾਉਣ ਦੇ ਚੱਕਰ 'ਚ ਟਿੱਪਰ ਦਾ ਸੰਤੁਲਨ ਵਿਗੜ ਗਿਆ ਤੇ ਇਹ ਹਾਦਸਾ ਵਾਪਰ ਗਿਆ।
ਜਾ ਰਿਹਾ ਸੀ ਬਜਰੀ ਤੇ ਉਹਦਾ ਲੁੱਕ ਦਾ, ਉਹ ਸੜਕ ਤੇ ਪਾਉਣ ਵਾਲੀ ਲੁੱਕ ਜਾ ਰਹੇ ਸੀ। ਰਸਤੇ ਜਾਂਦਿਆਂ ਪਤਾ ਨਹੀਂ ਡਰਾਈਵਰ ਨੂੰ ਕੀ ਪ੍ਰੋਬਲਮ ਆ ਗਈ ਤੇ ਲੈਫਟ ਸਾਈਡ ਨੂੰ ਪਲਟ ਗਿਆ। ਥੱਲੇ ਖੇਤ ਡੂੰਘੇ ਸੀ, ਥੱਲੇ ਲਾਗੋਂ ਜਿਹੜੀ ਪਟੜੀ ਸੀ, ਸੜਕ ਉੱਚੀ ਸੀ, ਉਹ ਪਲਟਣ ਨਾਲ ਜਿਹੜਾ ਬਿਲਕੁਲ ਪੁੱਠਾ ਪਲਟ ਗਿਆ ਉਹ। ਤੇ ਜਿਹੜੇ ਅਗਲੇ ਪਾਸੇ ਵਿੱਚ ਬੈਠੇ ਸੀ ਉਹ ਤਾਂ ਥੋੜ੍ਹਾ ਘੱਟ ਸੱਟਾਂ ਲੱਗੀਆਂ, ਉਹਦੇ ਵਿੱਚ ਪੰਜ ਕੁ ਬੱਚੇ ਬੰਦਿਆਂ ਨੂੰ ਥੋੜ੍ਹੇ ਘੱਟ ਲੱਗੇ। ਜਿਹੜੇ ਮਗਰਲੇ ਬੈਠੇ ਸੀ ਮਗਰ ਜਿੱਥੇ ਬਜਰੀ ਦੇ ਕੋਲ, ਉਹ ਥੱਲੇ ਆ ਗਏ ਰੇਤੇ ਉਹਦੇ ਬਜਰੀ ਦੇ ਥੱਲੇ।
ਰਿਟਾਇਰਡ ਬ੍ਰਿਗੇਡੀਅਰ ਜੋਗਿੰਦਰ ਸਿੰਘ ਜੈਸਵਾਲ ਤੇ ਕਾਤਲਾਨਾ ਹਮਲਾ ਕਰਨ ਦੇ ਦੋਸ਼ 'ਚ ਰਾਮਾ ਮੰਡੀ ਪੁਲਿਸ ਨੇ ਇੱਕ ਹੋਰ ਦੋਸ਼ੀ ਨੂੰ ਹਿਰਾਸਤ 'ਚ ਲੈ ਲਿਆ। ਦੋਸ਼ੀ ਨੂੰ ਬਰਨਾਲਾ ਤੋਂ ਚੋਰੀ ਦੇ ਮਾਮਲੇ 'ਚ ਫੜਨ ਤੋਂ ਬਾਅਦ ਪੁਲਿਸ ਨੇ 2 ਦਿਨ ਦਾ ਰਿਮਾਂਡ ਲਿਆ।
ਬਈ ਇਹਦਾ 2 ਦਿਨ ਦਾ ਰਿਮਾਂਡ ਲਿਆ ਹੈ ਅਸੀਂ, ਪੁਲਿਸ ਰਿਮਾਂਡ। ਉਸ ਤੋਂ ਬਾਅਦ ਪੇਸ਼ ਕੀਤਾ ਜਾਊਗਾ 22 ਤਰੀਕ ਨੂੰ।
ਤੇ ਮੈਡਮ, ਹੁਣ ਕਿੰਨੇ ਦੋਸ਼ੀ ਹੋਰ ਰਹਿ ਗਏ ਬ੍ਰਿਗੇਡੀਅਰ ਜਿਹੜੇ ਕਾਤਲਾਨਾ ਹਮਲੇ ਦੇ ਵਿੱਚ?
ਦੋ ਦੋਸ਼ੀ ਇਹਦੇ ਵਿੱਚ ਹੋਰ ਰਹਿ ਗਏ ਨੇ, ਉਹਨਾਂ ਨੂੰ ਵੀ ਅਰੈਸਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਥਾਣਾ ਲਾਂਬੜਾ ਅਧੀਨ ਆਉਂਦੇ ਪਿੰਡ ਕਰਾਲੀ ਚ ਇੱਕੋ ਵਾੜੇ 'ਚੋਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਬੱਕਰੀਆਂ ਚੋਰੀ ਕਰਨ ਦਾ ਸਿਲਸਿਲਾ ਜਾਰੀ ਹੈ। ਬੀਤੀ ਰਾਤ ਵੀ ਚੋਰਾਂ ਵੱਲੋਂ 4 ਬੱਕਰੀਆਂ ਚੋਰੀ ਕਰ ਲਈਆਂ ਗਈਆਂ, ਪਰ ਇਸ ਵਾਰ ਚੋਰੀ ਦੀ ਸਾਰੀ ਵਾਰਦਾਤ ਵਾੜੇ 'ਚ ਲੱਗੇ ਸੀਸੀਟੀਵੀ 'ਚ ਕੈਦ ਹੋ ਗਈ। ਵਾੜੇ ਦੇ ਮਾਲਕ ਨੇ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਵਾਈ ਹੈ।
ਜਿਹੜੀਆਂ 15 ਤਰੀਕ ਨੂੰ ਚੋਰੀਆਂ ਹੋਈਆਂ ਸਾਡੀਆਂ ਬੱਕਰੀਆਂ, ਉਹ ਤੋਂ ਬਾਅਦ ਅਸੀਂ ਕੈਮਰਾ ਲਵਾਇਆ ਇੱਥੇ। ਡਰਦਿਆਂ ਨੇ ਕੈਮਰਾ ਲਾਇਆ ਕਿ ਬੰਦਾ ਫੇਰ ਆ ਜਾਵੇ।
ਕੈਮਰੇ 'ਚ ਫੁਟੇਜ ਆਈ ਚੋਰ ਦੀ?
ਕੈਮਰੇ 'ਚ ਫੋਟੋ ਆਈ, ਚੈੱਕ ਕਰਾਈ, ਕੈਮਰੇ 'ਚ ਬੰਦੇ ਦੀ ਫੋਟੋ ਆਈ ਆ। ਅਸੀਂ ਚੈੱਕ ਕੀਤੀ ਆ ਫੋਟੋ, ਬੰਦਾ ਐਨ ਕਲੀਅਰ ਦਿਖਦਾ ਵਿੱਚ।
ਤੇ ਆਪਣਾ ਜੀ ਥਾਣੇ ਰਿਪੋਰਟ ਲਿਖਾਈ?
ਥਾਣੇ ਕੋਲ ਲਿਖਾਈ ਆ।
ਥਾਣੇ ਵਾਲਿਆਂ ਦਾ ਕੀ ਕਹਿਣਾ?
ਥਾਣੇ ਤਿੰਨੇ ਰਿਪੋਰਟਾਂ ਲਿਖਾਈਆਂ, ਉਹ ਆਪਣੀ ਕਾਰਵਾਈ ਕਰ ਰਹੇ ਆ।
ਪਿੰਡ ਅਲੀਪੁਰ ਦੇ ਇੱਕ ਗਰੀਬ ਪਰਿਵਾਰ ਦਾ ਦੋਸ਼ ਹੈ ਕਿ ਪਿੰਡ ਦਾ ਲੰਬੜਦਾਰ ਤੇ ਉਸ ਦੀ ਸਰਪੰਚ ਪਤਨੀ ਉਹਨਾਂ ਦੇ ਮਕਾਨ ਦੀ ਥਾਂ ਨੂੰ ਪੰਚਾਇਤੀ ਜ਼ਮੀਨ ਕਹਿ ਕੇ ਧੱਕਾ ਕਰ ਰਹੇ ਨੇ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਨਕਸ਼ਾ ਪਾਸ ਕਰਵਾ ਕੇ ਹਰ ਕਾਨੂੰਨੀ ਕਾਰਵਾਈ ਪੂਰੀ ਕਰਨ ਤੋਂ ਬਾਅਦ ਮਕਾਨ ਦਾ ਨਿਰਮਾਣ ਸ਼ੁਰੂ ਕੀਤਾ ਸੀ। ਪੀੜਤ ਪਰਿਵਾਰ ਨੇ ਖੁਦ ਨਾਲ ਹੁੰਦੇ ਧੱਕੇ ਖਿਲਾਫ ਇਨਸਾਫ ਦੀ ਮੰਗ ਕੀਤੀ ਹੈ।
ਬਣਾਉਂਦੇ ਪਏ ਸੀਗੇ ਤਾਂ ਜਦੋਂ ਲੈਂਟਰ 'ਤੇ ਕੰਮ ਚੱਲ ਗਿਆ, ਸਾਰੇ ਸ਼ਟਰਿੰਗ ਪੈ ਗਈ, ਬਿਜਲੀ ਦਾ ਸਮਾਨ ਪੈ ਗਿਆ। ਜਦੋਂ ਲੈਂਟਰ ਪਾਉਣਾ ਤੇ ਹੁਣ ਪਿੰਡ ਦਾ ਲੰਬੜਦਾਰ ਆ ਕੇ ਕਹਿੰਦਾ ਜੀ ਆਹ ਪੰਚਾਇਤੀ ਜ਼ਮੀਨ ਹੈ ਜੀ, ਜਦ ਕਿ ਸਾਰੀ ਰਜਿਸਟਰੀ, ਇੰਤਕਾਲ, NOC ਸਾਡੇ ਨਾਮ 'ਤੇ ਆ, ਰਜਿਸਟਰੀ ਸਾਡੇ ਨਾਮ 'ਤੇ ਆ ਜੀ, ਫਰਦਾ ਸਾਡੇ ਨਾਮ 'ਤੇ ਨਿਕਲਣ ਦੀ ਆ, ਲੋਨ ਪਾਸ ਹੋ ਗਿਆ, ਨਕਸ਼ਾ ਪਾਸ ਹੋ ਗਿਆ ਪੁੱਡਾ ਤੋਂ ਜੀ, ਕਹਿੰਦਾ ਪੰਚਾਇਤੀ ਜ਼ਮੀਨ ਆ। ਜੇ ਅਸੀਂ ਜਾਈਏ ਜੇ ਅਸੀਂ ਆਪਣਾ ਲੈਂਟਰ ਪਾਉਣ ਲੱਗੀਏ ਤਾਂ ਫਿਰ ਉੱਥੋਂ ਨਾਲ ਦੀ ਜਲੰਧਰ ਹੈਡ ਚੌਕੀ ਤੋਂ ਘਲਾ ਦਿੰਦਾ ਪੁਲਿਸ, ਕਹਿੰਦੇ ਉਹ ਸਾਨੂੰ ਕੰਮ ਨਹੀਂ ਸ਼ੁਰੂ ਕਰਨ ਦਿੰਦੇ ਜੀ।